ਵੀ ਉਹ ਕਿਸੇ ਨੇ ਘੇਰਿਆ ਨਹੀਂ ਉਹਨੂੰ, ਕਿਸੇ ਨੇ ਕੁਝ ਮਾਰਿਆ ਨਹੀਂ।
ਹੂੰ
ਉਸ ਵੇਲੇ ਦੇ ਮੁੱਖ ਮੰਤਰੀ ਦਾ ਬਿਆਨ ਯਾਦ ਕਰੋ, ਉਹ ਕਹਿੰਦਾ ਕਿਸਾਨਾਂ ਦਾ ਕੀ ਕਸੂਰ ਆ, ਸੱਤਰ ਹਜ਼ਾਰ ਕੁਰਸੀ ਲਈ ਸੱਤ ਹਜ਼ਾਰ ਬੰਦਾ ਆਇਆ, ਮੁੜ ਗਿਆ ਉੱਥੋਂ, ਪਤਾ ਲੱਗ ਗਿਆ ਉਹਨੂੰ ਵੀ ਇਕੱਠ ਨਹੀਂ ਹੋ ਰਿਹਾ, ਕਿਲੋਮੀਟਰ ਪਿੱਛੇ ਤੋਂ ਵਾਪਸ ਹੋ ਗਏ।
ਹੂੰ ਹੂੰ ਬਿਲਕੁਲ। ਹੂੰ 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 ਚਰਨਜੀਤ ਸਿੰਘ ਚੰਨੀ ਸੀ। ਹੂੰ
ਕਿਸੇ ਨਾਲ ਕੋਈ ਲੜਾਈ ਝਗੜਾ ਤਾਂ ਨਹੀਂ ਨਾ ਹੋਇਆ।
ਹੂੰ ਹੂੰ
ਉਹਨਾਂ ਨੂੰ ਲੱਗਿਆ ਵੀ ਗਾਹਾਂ ਇਕੱਠ ਹੀ ਨਹੀਂਗਾ, ਆਪਾਂ ਜਾ ਕੇ ਬੇਇੱਜ਼ਤੀ ਕਰਾਵਾਂਗੇ, ਉੱਥੇ ਸਾਰੇ ਮੀਡੀਆ 'ਚ ਗੱਲ ਜਾਊਗੀ।
ਹੂੰ ਬਾਰਿਸ਼ ਹੋ ਰਹੀ ਹੈ ਉੱਥੇ। ਹਾਂ। ਹੂੰ
ਇਹਦੀ ਬਜਾਏ ਆਪਾਂ ਇਹ ਗੱਲ ਲੈ ਜਾਓ ਵੀ ਪੰਜਾਬ ਵਾਲੀ ਸਰਕਾਰ ਤੋਂ ਪ੍ਰਬੰਧ ਨਹੀਂ ਕੀਤਾ ਗਿਆ, ਇਸ ਕਰਕੇ ਮੈਂ ਮੁੜ ਗਿਆ।
ਹੂੰ ਹੂੰ ਹੂੰ
ਤਾਂ ਹੀ ਉਹਨੇ ਕਿਹਾ ਨਾ ਵੀ ਮਸਾਂ ਬਚ ਕੇ ਜਾ ਰਿਹਾ।
ਹੂੰ
ਦੇਖੋ ਜਿਹੜੀਆਂ ਦੋ ਸੌ ਚਾਲੀ ਸੀਟਾਂ ਆਈਆਂ ਐਤਕੀ ਇਹਨਾਂ ਨੂੰ, ਜਿਹੜੇ ਚਾਰ ਸੌ ਪਾਰ ਕਹਿੰਦੇ ਸੀ, ਜਿਹੜੀਆਂ ਉਹ ਸੀਟਾਂ ਘਟੀਆਂ ਨੇ ਉਹਨਾਂ ਏਰੀਆ ਚੋਂ ਘਟੀਆਂ ਜਿੱਥੇ ਕਿਸਾਨ ਮੋਰਚੇ ਦਾ ਅਸਰ, ਤਾਂ ਰਗੜਾ ਤਾਂ ਲੱਗਿਆ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਹੂੰ
ਐ ਨਹੀਂ ਵੀ ਉਹਨਾਂ ਤੇ ਇਹਦਾ ਦਬਾਅ ਨਹੀਂ, ਦਬਾਅ ਹੈਗਾ।
ਹੂੰ
ਤਾਂ ਜੀ ਟਰਾਲੀਆਂ ਤੇ ਹੀ ਕਿਉਂ ਜਾਣਾ ਇਹਨਾਂ ਨੇ?
ਹੂੰ
ਟਰਾਲੀਆਂ ਨਾਲ ਤਾਂ ਹੋ ਹੱਲਾ ਹੋ ਜਾਊਗਾ, ਦੰਗਾ ਹੋ ਜਾਊਗਾ, ਐ ਹੋ ਜਾਊਗਾ, ਅਮਨ ਕਾਨੂੰਨ ਨੂੰ ਖਤਰਾ ਹੋ ਜਾਊਗਾ।
ਬਿਲਕੁਲ। ਹੂੰ
ਇਹ ਟ੍ਰੇਨ ਤੇ ਚੜ੍ਹ ਕੇ ਚਲੇ ਜਾਣ, ਇਹ ਬੱਸ ਤੇ ਚੜ੍ਹ ਕੇ ਚਲੇ ਜਾਣ, ਕਾਰਾਂ ਲੈ ਜਾਣ।
ਹੂੰ ਹੂੰ ਮਨੋਹਰ ਲਾਲ ਖੱਟਰ ਵੀ ਕਹਿ ਰਿਹਾ ਸੀਗਾ।
ਬਹੁਤ ਬੀਜੇਪੀ ਦੇ ਮੰਤਰੀਆਂ ਨੇ, ਆਗੂਆਂ ਨੇ ਇਹ ਬਿਆਨ ਦਿੱਤੇ।
ਹਾਂ। ਹੂੰ ਬਿਲਕੁਲ।
ਆਪਾਂ ਕਿਹਾ ਜੀ ਕੋਈ ਗੱਲ ਨਹੀਂ, ਇਹ ਸੱਚਾਈ ਵੀ ਵੇਖ ਲੈਂਦੇ ਆ।
ਹੂੰ
ਤਾਂ ਆਪਾਂ ਇੱਥੋਂ ਸੌ ਜਣਿਆਂ ਦਾ, ਇੱਕ ਸੌ ਇੱਕ ਜਣਿਆਂ ਦਾ ਜਥਾ ਨਿਹੱਥਾ ਤੋਰਿਆ।
ਹੂੰ
ਲਓ ਜੀ ਨਿਹੱਥੇ ਆ ਕੇ ਲੰਘਾਓ।
ਹੂੰ
ਤਾਂ ਉਹਨੂੰ ਉਹਨਾਂ ਨੇ ਕਾਹਦੇ ਨਾਲ ਸਵਾਗਤ ਕੀਤਾ?
ਹੂੰ
ਅੱਥਰੂ ਗੈਸ ਦੇ ਗੋਲਿਆਂ ਨਾਲ, ਸਿੱਧੀਆਂ ਰਬੜ ਦੀਆਂ ਗੋਲੀਆਂ ਨਾਲ, ਪਾਣੀ ਦੀਆਂ ਪਿਛਾੜਾਂ।
ਹੂੰ ਹੂੰ ਪਛਾੜਾ।
ਅਸੀਂ ਆਪਦਾ ਦਿੱਲੀ ਕੂਚ ਦਾ ਪ੍ਰੋਗਰਾਮ ਛੱਡਿਆ ਥੋੜੀ ਆ।
ਹੂੰ
ਕੋਈ ਨਹੀਂ, ਤਿੰਨ ਜਥੇ ਸਾਡੇ ਗਏ, ਪੰਜਾਹ ਜਣੇ ਸਾਡੇ ਜ਼ਖਮੀ ਹੋਏ, ਹੁਣ ਅਸੀਂ ਚੌਥਾ ਭੇਜਾਂਗੇ।
ਹੂੰ ਬਿਲਕੁਲ ਜੀ।
ਤੋਂ ਸਾਥੋਂ ਜ਼ਮੀਨਾਂ ਖੋਹ ਰਹੇ ਆ, ਉੱਥੇ ਉਹਨਾਂ ਤੋਂ ਘਰ ਵੀ ਖੋਹ ਰਹੇ।
ਹੂੰ ਘਰ ਵੀ ਖੋ ਰਹੇ, ਠੀਕ।
ਤਾਂ ਉਹ ਆਪਦੀ ਘਰ ਨੂੰ, ਆਪਦੀ ਨਸਲ ਨੂੰ ਬਚਾਉਣ ਵਾਸਤੇ ਉੱਥੇ, ਹਾਂ ਦੇਸ਼ ਨੂੰ ਬਚਾਉਣ ਵਾਸਤੇ ਉਹ ਲੜ ਰਹੇ।
ਦੇਸ਼ ਵੀ ਕਹਿ ਸਕਦੇ, ਦੇਸ਼ ਵੀ ਖੋ ਰਹੇ। ਹੂੰ ਹੂੰ ਹਾਂ।
ਸਮਝ ਲਓ ਵੀ ਚਾਰ ਹਜ਼ਾਰ ਨੂੰ ਜਿਹੜਾ ਹੋਇਆ, ਇਹ ਤਾਂ ਇੱਕ ਛੋਟਾ ਜਿਹਾ ਟ੍ਰੇਲਰ ਆ।
ਹੂੰ ਟ੍ਰੇਲਰ, ਬਿਲਕੁਲ।
ਅਸੀਂ ਤਾਂ ਲੋਕਾਂ ਨੂੰ ਕਹਿਣਾ ਚਾਹੁੰਦੇ ਆ ਵੀ ਇਹ ਚਾਰ ਹਜ਼ਾਰ ਨੂੰ, ਇਹ ਦਸ ਹਜ਼ਾਰ ਨੂੰ ਵੀ ਹੋ ਜਾਊਗਾ।
ਵੀ ਜਿਹੜੀ ਆਪਾਂ ਐਮਐਸਪੀ ਦੀ ਮੰਗ ਕਰ ਰਹੇ ਹੈਗੇ, ਉਹਦਾ ਇੱਕ ਛੋਟਾ ਜਿਹਾ ਟ੍ਰੇਲਰ ਆਪਾਂ ਕਹਿ ਸਕਦੇ ਹਾਂ ਵੀ ਉਹ ਜਿਹੜਾ ਆਪਾਂ ਗੱਲ ਬਾਹਰ ਪ੍ਰਚਾਰੀ ਜਾ ਰਹੀ ਜੀ, ਇਹ ਇਕੱਲਾ ਕਿਸਾਨਾਂ ਦਾ ਮੋਰਚਾ ਹੈਗਾ ਜਾਂ ਇਹ ਮਜ਼ਦੂਰਾਂ ਦਾ ਮੋਰਚਾ ਨਹੀਂ ਹੈਗਾ ਜਾਂ ਸਮੁੱਚੇ ਵਰਗਾਂ ਦਾ ਮੋਰਚਾ ਨਹੀਂ ਹੈਗਾ।
ਹਾਂ ਬਿਲਕੁਲ, ਇਹ ਤਾਂ ਜੀ ਹਰ ਉਸ ਬੰਦੇ ਦਾ ਮੋਰਚਾ ਜਿਹੜਾ ਰੋਟੀ ਖਾਂਦਾ।
ਹੂੰ ਹੂੰ ਬਿਲਕੁਲ। ਸਤਿਕਾਰਯੋਗ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸ਼ੰਭੂ ਬਾਰਡਰ ਤੇ ਮੌਜੂਦ ਹੈਗੇ ਆ, ਜਿੱਥੇ ਮੋਰਚਾ ਲੱਗੇ ਨੂੰ ਜੇਕਰ ਗੱਲ ਕਰਦੇ ਹਾਂ ਕਿਸਾਨ ਮਜ਼ਦੂਰ ਮੋਰਚੇ ਦਾ ਐਸਕੇਐਮ ਜਿਹੜਾ ਨਾਨ ਪੋਲੀਟੀਕਲ ਵੱਲੋਂ ਲਗਾਤਾਰ ਜਿਹੜਾ ਮੋਰਚਾ ਲੱਗਾ ਹੋਇਆ ਸ਼ੰਭੂ ਬਾਰਡਰ ਤੇ, ਨਾਲ ਹੀ ਖਨੌਰੀ ਬਾਰਡਰ ਤੇ। ਸੋ ਉਹਦੇ ਵਿੱਚ ਅਸੀਂ ਪਹੁੰਚੇ ਹੋਏ ਹਾਂ। ਅੱਜ ਥੋੜੀ ਗੱਲਬਾਤ ਕਰਾਂਗੇ ਜਿਹੜਾ ਇਸ ਮੋਰਚੇ ਵੱਲੋਂ ਇੱਕ ਵਾਰ ਫੇਰ ਜਿਹੜਾ ਚੌਥੀ ਵਾਰ ਜਿਹੜਾ ਮੋਰਚਾ ਪੈਦਲ ਮਾਰਚ ਜਿਹੜੇ ਮਰਜੀਵੜੇ ਇੱਕ ਸੌ ਇੱਕ ਦਾ ਸਿੰਘਾਂ ਦਾ ਜਥਾ ਜਿਹੜਾ ਦਿੱਲੀ ਕੂਚ ਵੱਲ ਭੇਜਿਆ ਜਾ ਰਿਹਾ ਦੁਬਾਰਾ ਫੇਰ, ਕਿਉਂਕਿ ਤਿੰਨ ਜਥੇ ਅੱਗੇ ਭੇਜੇ ਸੀ, ਹੁਣ ਇੱਕੀ ਤਰੀਕ ਨੂੰ ਫੇਰ ਜਿਹੜਾ ਜਥਾ ਭੇਜਿਆ ਜਾ ਰਿਹਾ ਹੈਗਾ। ਮੇਰੇ ਨਾਲ ਬੀਕੇ ਜੋ ਕ੍ਰਾਂਤੀਕਾਰੀ ਦੇ ਮਹਿਲਾ ਆਗੂ ਭੈਣ ਸੁਖਵਿੰਦਰ ਕੌਰ ਜੀ ਹੈਗੇ, ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਦੇ ਹੈਗੇ। ਭੈਣ ਜੀ, ਕਿਸ ਤਰ੍ਹਾਂ ਚੱਲ ਰਿਹਾ ਹੈਗਾ ਮੋਰਚਾ ਜਾਂ ਮੋਰਚੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਮੋਰਚਾ ਜੀ ਪੂਰਾ ਚੜ੍ਹਦੀ ਕਲਾ ਚੱਲ ਰਿਹਾ।
ਹੂੰ
ਜਿਵੇਂ ਚੈਲੰਜ ਕੀਤਾ ਸੀਗਾ ਜਦੋਂ ਹਰਿਆਣੇ ਦੀ ਇਲੈਕਸ਼ਨ ਸੀਗੀ, ਉਸ ਵੇਲੇ ਅਮਿਤ ਸ਼ਾਹ ਨੇ ਵੀ ਇਹਨਾਂ ਨਾਲ ਕੀ ਗੱਲ ਕਰੀਏ ਜੀ, ਸਾਢੇ ਸੱਤ ਸੌ ਬੰਦਾ।
ਹੂੰ ਹੂੰ ਹੂੰ
ਤਾਂ ਅਸੀਂ ਹੁਣ ਪੁੱਛਣਾ ਚਾਹੁੰਦੇ ਹਾਂ ਵੀ ਹੁਣ ਉੱਥੇ ਗਿਣਤੀ ਨਹੀਂ ਹੋਈ ਖਨੌਰੀ ਕਿਸੇ ਤੋਂ,
ਹੂੰ
ਕਿੰਨੇ ਲੱਖ ਸੀ? ਕੋਈ ਕਹੀ ਜਾਂਦਾ ਚਾਰ ਲੱਖ ਸੀ, ਕੋਈ ਕਹਿੰਦਾ ਪੰਜ ਲੱਖ ਸੀ।
ਹੂੰ
ਤਾਂ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਆ ਗਏ, ਫਿਰ ਕਿਹੜਾ ਤੁਸੀਂ ਗੱਲ ਕਰ ਰਹੇ?
ਹੂੰ
ਅਸਲ 'ਚ ਗੱਲ ਕੀ ਆ? ਅਸਲ 'ਚ ਗੱਲ ਇਹ ਆ ਵੀ ਉਹ ਜੀ ਨਹੀਂ ਉਹਨਾਂ ਦਾ ਕਰ ਰਿਹਾ ਸਾਡੀ ਮੰਗ ਮੰਨਣ।
ਹੂੰ
ਮੰਗ ਬਣਾਉਣੀ ਪੈਣੀ ਆ ਸਾਨੂੰ ਉਹਨਾਂ ਨੂੰ ਦਾਬ ਦੇ।
ਹੂੰ
ਦਾਬ ਹੈ ਜਿਹੜੀ ਉਹ ਆਪਾਂ ਲਗਾਤਾਰ ਦੇ ਰਹੇ ਆ ਔਰ ਬਹੁਤ ਸਾਰੇ ਪੜਾਅ ਆਪਾਂ ਜਿੱਤ ਚੁੱਕੇ ਆ।
ਹੂੰ ਹੂੰ
ਇਹ ਤਾਂ ਫਾਈਨਲ ਪੜਾਅ ਨਾ ਵੀ ਕਾਨੂੰਨ ਬਣ ਜਾਵੇ ਤੇ ਦੂਜੀਆਂ ਮੰਗਾਂ ਮੰਨੀਆਂ ਜਾਣ, ਪਰ ਉਦੋਂ ਪਹਿਲਾਂ ਵਾਲਾ ਹੋਮਵਰਕ ਆ ਜਿਹੜਾ ਉਹ ਲਗਾਤਾਰ ਸਾਡਾ ਹੋ ਰਿਹਾ।
ਹੂੰ ਹੂੰ ਹੂੰ
ਜਿਵੇਂ ਕਿ ਉਹਦੀਆਂ ਕੁਝ ਮੈਂ ਉਦਾਹਰਨਾਂ ਦਿੰਦੀ ਹਾਂ, ਜਿਵੇਂ ਕਿ ਅਸੀਂ ਸਾਰੇ ਮੁਲਕ ਨੂੰ ਇਹ ਗੱਲ ਸਮਝਾਤੀ ਬਈ ਐਮਐਸਪੀ ਨਾਲ ਇਕੱਲੇ ਕਿਸਾਨਾਂ ਦਾ ਨਹੀਂ, ਸਾਰੇ ਲੋਕਾਂ ਦਾ, ਖਪਤਕਾਰਾਂ ਦਾ ਫਾਇਦਾ ਹੋਣਾ।
ਹੂੰ ਬਿਲਕੁਲ।
ਜਿਹੜੀਆਂ ਵਿਰੋਧੀ ਸਿਆਸੀ ਪਾਰਟੀਆਂ ਸੀਗੀਆਂ ਉਹ ਇਹ ਮੰਨਣ ਲਈ ਮਜਬੂਰ ਹੋ ਗਈਆਂ।
ਹੂੰ
ਕਈਆਂ ਨੇ ਆਪਦੇ ਚੋਣ ਮੈਨੀਫੈਸਟੋ 'ਚ ਲਿਖਤਾ ਜੇ ਅਸੀਂ ਆ ਗਏ ਤਾਂ ਬਣਾਵਾਂਗੇ।
ਹੂੰ
ਠੀਕ ਹੈ ਜੀ। ਇਸੇ ਤਰ੍ਹਾਂ ਜਿਹੜੀਆਂ ਸਾਡੀਆਂ ਕਿਸਾਨ ਜਥੇਬੰਦੀਆਂ ਸੀਗੀਆਂ, ਕੁਛ ਸ਼ੁਰੂ 'ਚ ਨਹੀਂ ਸੀ ਤੁਰੀਆਂ, ਉਹ ਸਾਰੀਆਂ ਨੂੰ ਹੁਣ ਇਹ ਗੱਲ ਜੱਚ ਗਈ ਆ ਵੀ ਸੰਘਰਸ਼ ਆਪਾਂ ਨੂੰ ਲੜਨਾ ਚਾਹੀਦਾ।
ਹੂੰ ਹੂੰ
ਤਾਂ ਇਕਾਨਵੇਂ ਪਰਸੈਂਟ ਲੋਕਾਂ ਨੇ ਮੀਡੀਆ 'ਚ ਆ ਕੇ ਕਹਿਤਾ ਕਾਨੂੰਨ ਬਣਨਾ ਚਾਹੀਦਾ।
ਹੂੰ
ਇਹਨਾਂ ਦੀ ਜਿਹੜੀ ਕਮੇਟੀ ਸੀਗੀ, ਜੁਆਇੰਟ ਕਮੇਟੀ ਬਣਾਈ ਸੀਗੀ ਪਾਰਲੀਮੈਂਟਰੀ ਮੈਂਬਰਾਂ ਦੀ, ਚੰਨੀ ਜਿਹਦਾ ਲੀਡਰ, ਉਸ ਕਮੇਟੀ ਨੇ ਕਹਿਤਾ ਐਮਐਸਪੀ ਦੇਣੀ ਚਾਹੀਦੀ ਹੈ, ਕਾਨੂੰਨ ਬਣਨਾ ਚਾਹੀਦਾ।
ਹੂੰ ਹੂੰ ਰਾਹੁਲ ਗਾਂਧੀ ਨੇ ਵੀ ਕਹਿਤਾ ਜੀ।
ਰਾਹੁਲ ਗਾਂਧੀ ਨੇ ਤਾਂ ਆਪਦੇ ਚੋਣ ਮੈਨੀਫੈਸਟੋ 'ਚ ਵੀ ਪਾਤਾ।
ਹੂੰ
ਉਸ ਤੋਂ ਬਿਨਾਂ ਜਿਹੜੀ ਸੁਪਰੀਮ ਕੋਰਟ ਨੇ ਹਾਈ ਪਾਵਰ ਕਮੇਟੀ ਜਿਹਨੂੰ ਕਹਿੰਦੇ ਆ, ਉਹਨੇ ਕਹਿਤਾ ਸੁਪਰੀਮ ਕੋਰਟ 'ਚ ਜਾ ਕੇ ਕਾਨੂੰਨ ਤਾਂ ਬਣਨਾ ਚਾਹੀਦਾ।
ਹੂੰ ਬਿਲਕੁਲ ਜੀ।
ਤਾਂ ਸਾਰਿਆਂ ਨੇ ਕਹਿਤਾ, ਪਰ ਫਿਰ ਵੀ ਉਹ ਹਲੇ
ਹੂੰ
ਝੱਲ ਰਹੇ ਆ ਸਾਡਾ ਦਬਾਅ, ਇਹ ਕਹਿ ਸਕਦੇ।
ਹੂੰ ਹੂੰ
ਐ ਨਹੀਂ ਵੀ ਉਹਨਾਂ ਤੇ ਦਬਾਅ ਪੈ ਨਹੀਂ ਰਿਹਾ ਜਾਂ ਉਹਨਾਂ ਤੇ ਕੋਈ ਅਸਰ ਨਹੀਂ ਹੋ ਰਿਹਾ, ਇਹ ਗੱਲ ਨਹੀਂ ਹੈ।
ਹੂੰ ਹੂੰ
ਅਸਰ ਤਾਂ ਦੇਖੋ ਜਿਹੜੀਆਂ ਦੋ ਸੌ ਚਾਲੀ ਸੀਟਾਂ ਆਈਆਂ ਐਤਕੀ ਇਹਨਾਂ ਨੂੰ, ਜਿਹੜੇ ਚਾਰ ਸੌ ਪਾਰ ਕਹਿੰਦੇ ਸੀ, ਜਿਹੜੀਆਂ ਉਹ ਸੀਟਾਂ ਘਟੀਆਂ ਨੇ ਉਹਨਾਂ ਏਰੀਆ ਚੋਂ ਘਟੀਆਂ ਜਿੱਥੇ ਕਿਸਾਨ ਮੋਰਚੇ ਦਾ ਅਸਰ, ਤਾਂ ਰਗੜਾ ਤਾਂ ਲੱਗਿਆ।
ਹੂੰ ਬਿਲਕੁਲ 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 ਹੂੰ
ਐ ਨਹੀਂ ਵੀ ਉਹਨਾਂ ਤੇ ਇਹਦਾ ਦਬਾਅ ਨਹੀਂ, ਦਬਾਅ ਹੈਗਾ।
ਹੂੰ
ਤਾਂ ਇਸੇ ਦਬਾਅ ਨੂੰ ਅੱਗੇ ਵਧਾਉਣ ਦੇ ਲਈ ਉਹਨਾਂ ਨੇ ਜਿਹੜੀ ਵੀ ਉਹ ਗੱਲ ਕਹਿੰਦੇ ਆ ਉਹਨੂੰ ਅਸੀਂ ਕੱਟਣ ਲਈ ਆਪਦੇ ਸੰਘਰਸ਼ ਦਾ ਕੋਈ ਨਾ ਕੋਈ ਰੂਪ ਦੇ ਦਿੰਦੇ।
ਹੂੰ ਬਿਲਕੁਲ।
ਤਾਂ ਜਿਹੜੀ ਉਹਨਾਂ ਨੇ ਪਿਛਲੇ ਟਾਈਮ 'ਚ ਨਾ ਬਹੁਤ ਇੱਕ ਗੱਲ ਚਲਾਈ ਸੀ ਜਦੋਂ ਆਪਾਂ ਟਰਾਲੀਆਂ ਲੈ ਕੇ ਜਾਣੀਆਂ ਸੀ ਅੱਗੇ, ਤਾਂ ਕਹਿੰਦੇ ਜੀ ਟਰਾਲੀਆਂ ਤੇ ਹੀ ਕਿਉਂ ਜਾਣਾ ਇਹਨਾਂ ਨੇ, ਟਰਾਲੀਆਂ ਨਾਲ ਤਾਂ ਹੋ ਹੱਲਾ ਹੋ ਜਾਊਗਾ, ਦੰਗਾ ਹੋ ਜਾਊਗਾ, ਐ ਹੋ ਜਾਊਗਾ, ਅਮਨ ਕਾਨੂੰਨ ਨੂੰ ਖਤਰਾ ਹੋ ਜਾਊਗਾ, ਇਹ ਟ੍ਰੇਨ ਤੇ ਚੜ੍ਹ ਕੇ ਚਲੇ ਜਾਣ, ਇਹ ਬੱਸ ਤੇ ਚੜ੍ਹ ਕੇ ਚਲੇ ਜਾਣ, ਕਾਰਾਂ ਲੈ ਜਾਣ।
ਹੂੰ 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 ਬਿਲਕੁਲ ਜੀ। ਹੂੰ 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 ਮਨੋਹਰ ਲਾਲ ਖੱਟਰ ਵੀ ਕਹਿ ਰਿਹਾ ਸੀਗਾ।
ਬਹੁਤ ਬੀਜੇਪੀ ਦੇ ਮੰਤਰੀਆਂ ਨੇ, ਆਗੂਆਂ ਨੇ ਇਹ ਬਿਆਨ ਦਿੱਤੇ।
ਹਾਂ ਹੂੰ ਬਿਲਕੁਲ ਜੀ।
ਆਪਾਂ ਕਿਹਾ ਜੀ ਕੋਈ ਗੱਲ ਨਹੀਂ, ਇਸ ਚਾਈ ਵੀ ਵੇਖ ਲੈਂਦੇ ਆ।
ਹੂੰ
ਸੋ ਆਪਾਂ ਇੱਥੋਂ ਸੌ ਜਣਿਆਂ ਦਾ, ਇੱਕ ਸੌ ਇੱਕ ਜਣਿਆਂ ਦਾ ਜਥਾ ਨਿਹੱਥਾ ਤੋਰਿਆ।
ਹੂੰ
ਲਓ ਜੀ ਨਿਹੱਥੇ ਆ ਕੇ ਲੰਘਾਓ।
ਹੂੰ
ਤਾਂ ਉਹਨੂੰ ਉਹਨਾਂ ਨੇ ਕਾਹਦੇ ਨਾਲ ਸਵਾਗਤ ਕੀਤਾ?
ਹੂੰ
ਅੱਥਰੂ ਗੈਸ ਦੇ ਗੋਲਿਆਂ ਨਾਲ, ਸਿੱਧੀਆਂ ਰਬੜ ਦੀਆਂ ਗੋਲੀਆਂ ਨਾਲ, ਪਾਣੀ ਦੀਆਂ ਪਿਛਾੜਾਂ ਨਾਲ।
ਹੂੰ ਹੂੰ ਬਛਾੜਾ, ਬਿਲਕੁਲ।
ਸੋ ਉਹਨਾਂ ਨੂੰ ਆਪਾਂ ਇਸ ਗੱਲ 'ਚ ਨੰਗੇ ਕਰਨ 'ਚ ਕਾਮਯਾਬ ਰਹੇ ਹਾਂ।
ਹੂੰ
ਔਰ ਹੁਣ ਜਿਹੜਾ ਚੌਥਾ ਜਥਾ, ਉਹਦਾ ਐਲਾਨ ਕੀਤਾ ਆਪਾਂ ਨੇ ਕਿ ਉਹ ਜਾਊਗਾ ਜੀ ਸਾਡਾ ਇੱਕੀ ਤਰੀਕ, ਕਿਉਂਕਿ ਅਸੀਂ ਆਪਦਾ ਦਿੱਲੀ ਕੂਚ ਦਾ ਪ੍ਰੋਗਰਾਮ ਛੱਡਿਆ ਥੋੜੀ ਆ।
ਹੂੰ ਹੂੰ
ਕੋਈ ਨਹੀਂ, ਤਿੰਨ ਜਥੇ ਸਾਡੇ ਗਏ, ਪੰਜਾਹ ਜਣੇ ਸਾਡੇ ਜ਼ਖਮੀ ਹੋਏ, ਹੁਣ ਅਸੀਂ ਚੌਥਾ ਭੇਜਾਂਗੇ।
ਹੂੰ ਬਿਲਕੁਲ ਜੀ।
ਦੂਜੇ ਪਾਸੇ ਇਹ ਹੈ ਕਿ ਦੂਜੇ ਪਾਸੇ ਵੀ ਸੰਘਰਸ਼ ਚੱਲ ਰਿਹਾ, ਉਧਰਲੇ ਬਾਰਡਰ ਦੇ ਉੱਤੇ ਵੀ ਸਾਡਾ ਡੱਲੇਵਾਲ ਸਾਹਿਬ ਪੌਣੇ ਦੋ ਮਹੀਨੇ ਹੋ ਗਏ ਆ, ਹੁਣ ਹਾਲਤ ਜ਼ਿਆਦਾ ਖਰਾਬ ਆ, ਪਾਣੀ ਵੀ ਜ਼ਿਆਦਾ ਨਹੀਂ ਪੀ ਸਕਦੇ।
ਹੂੰ ਹੂੰ ਹਾਂਜੀ। ਹੂੰ
ਇੱਕ ਸੌ ਗਿਆਰਾਂ ਜਣੇ ਹੋਰ ਬੈਠ ਗਏ ਮਰਨ ਵਰਤ ਤੇ।
ਹੂੰ ਹੂੰ ਹੂੰ
ਤਾਂ ਇਹ ਸਾਰੀਆਂ ਚੀਜ਼ਾਂ ਰਲ ਮਿਲ ਕੇ ਇਹਨੂੰ ਘੋਲ ਨੂੰ ਮਜ਼ਬੂਤ ਕਰ ਰਹੀਆਂ ਨੇ।
ਹੂੰ
ਤਾਂ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਇਹ ਸੰਘਰਸ਼ ਕਈਆਂ ਦੇ ਮਨਾਂ 'ਚ ਇਹ ਆ ਜਾਂਦਾ ਵੀ ਬਹੁਤ ਲੰਬਾ ਹੋ ਗਿਆ, ਸਾਲ ਹੋਣ ਵਾਲਾ, ਤੇਰਾਂ ਫਰਵਰੀ ਨੂੰ ਸਾਲ ਹੋ ਜਾਊਗਾ, ਇਹ ਜਿੱਤਾਂਗੇ ਕਿ ਨਹੀਂ ਜਿੱਤਾਂਗੇ।
ਹੂੰ ਹੂੰ
ਤਾਂ ਇਹਦੀ ਮੈਂ ਇੱਕ ਤਾਜ਼ੀ ਮੀਡੀਆ 'ਚ ਸਾਰਿਆਂ ਨੇ ਖਬਰਾਂ ਪੜ੍ਹੀਆਂ, ਉਹਦੇ 'ਚ ਉਦਾਹਰਨ ਦੇਣਾ ਚਾਹੁੰਦੀ ਹਾਂ।
ਹੂੰ ਹੂੰ
ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਸੱਤ ਅਕਤੂਬਰ ਤੋਂ ਲੈ ਕੇ ਇਜ਼ਰਾਈਲ ਨੇ ਹਮਾਸ ਦੀ ਅਗਵਾਈ ਥੱਲੇ ਜਿਹੜਾ ਏਰੀਆ ਸੀਗਾ, ਗਾਜ਼ਾ ਪੱਟੀ ਜਿਹਨੂੰ ਕਹਿੰਦੇ ਆ, ਉਹਦਾ ਜਿਹੜਾ ਕੁੱਲ ਏਰੀਆ ਸੱਠ ਕੁ ਕਿਲੋਮੀਟਰ ਉਹ ਲੰਬਾ ਤੇ ਉਹਨੂੰ ਪੱਟੀ ਵੀ ਕਹਿੰਦੇ, ਇਸ ਕਰਕੇ ਬਾਰਾਂ ਕੁ ਕਿਲੋਮੀਟਰ ਵੱਧ ਤੋਂ ਵੱਧ ਚੌੜਾ ਉਹ।
ਹੂੰ ਹੂੰ ਠੀਕ ਹੈ।
ਤਾਂ ਉੱਥੇ ਉਹਨਾਂ ਦਾ ਜਿਹੜਾ ਇੱਥੇ ਤਾਂ ਸਾਥੋਂ ਜ਼ਮੀਨਾਂ ਖੋਹ ਰਹੇ ਆ, ਉੱਥੇ ਉਹਨਾਂ ਤੋਂ ਘਰ ਵੀ ਖੋਹ ਰਹੇ।
ਹੂੰ ਘਰ ਵੀ ਖੋ ਰਹੇ, ਠੀਕ ਹੈ।
ਤਾਂ ਉਹ ਆਪਦੀ ਘਰ ਨੂੰ, ਆਪਦੀ ਨਸਲ ਨੂੰ ਬਚਾਉਣ ਵਾਸਤੇ ਉੱਥੇ, ਹਾਂ ਦੇਸ਼ ਨੂੰ ਬਚਾਉਣ ਵਾਸਤੇ ਉਹ ਲੜ ਰਹੇ ਨੇ।
ਦੇਸ਼ ਵੀ ਕਹਿ ਸਕਦੇ, ਦੇਸ਼ ਵੀ ਖੋ ਰਹੇ। ਹੂੰ ਹੂੰ
ਠੀਕ ਹੈ, ਉਸ ਲੜਾਈ ਦੇ ਵਿੱਚ ਸਾਡੀ ਲੜਾਈ ਤਾਂ ਚੱਲ ਰਹੀ ਹੈ ਵੀ ਅਸੀਂ ਧਰਨਾ ਲਾਇਆ ਹੋਇਆ, ਅਸੀਂ ਮਰਨ ਵਰਤ ਰੱਖ ਰਹੇ ਹਾਂ, ਅਸੀਂ ਜਥੇ ਭੇਜ ਰਹੇ ਹਾਂ, ਅਸੀਂ ਟਰੈਕਟਰ ਲੈ ਕੇ ਅੱਗੇ ਵੱਧਦੇ ਹਾਂ ਅੱਡ ਅੱਡ ਤਰੀਕਿਆਂ ਨਾਲ ਇਸ ਤਰ੍ਹਾਂ।
ਹੂੰ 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 ਹੂੰ
ਪਰ ਉੱਥੇ ਕੀ ਆ, ਉੱਥੇ ਫੌਜੀ ਤਰੀਕੇ ਦੀ ਲੜਾਈ ਹੋ ਰਹੀ ਆ, ਫੌਜਾਂ ਲੜ ਰਹੀਆਂ ਨੇ।
ਹੂੰ ਹੂੰ
ਤਾਂ ਫੌਜ ਕੀ ਕਰ ਰਹੀ ਆ ਉੱਥੇ, ਜਿਹੜੀ ਇਜ਼ਰਾਈਲ ਦੀ ਫੌਜ ਆ, ਉਹ ਲਗਾਤਾਰ ਉੱਥੇ ਮਾਰੂ ਹਥਿਆਰਾਂ ਨਾਲ, ਮਿਜ਼ਾਈਲਾਂ ਨਾਲ ਹਮਲੇ ਬੋਲਦੀ ਆ, ਜਿਹਦੇ 'ਚ ਉਹਨਾਂ ਨੇ ਪੈਂਹਠ ਹਜ਼ਾਰ ਦੇ ਉੱਤੇ ਉੱਥੋਂ ਦੇ ਵਸਨੀਕ ਆ ਜਿਹੜੇ ਉਹ ਮਾਰੇ ਆ, ਜਿਨ੍ਹਾਂ 'ਚ ਵੱਡੀ ਗਿਣਤੀ ਬੱਚੇ ਆ ਔਰ ਔਰਤਾਂ ਨੇ।
ਹੂੰ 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 ਹੂੰ
ਪਰ ਇਹਨਾਂ ਦਿਨਾਂ 'ਚ ਕੀ ਹੋਇਆ,
ਹੂੰ
ਢਾਈ ਸੌ ਬੰਦਾ ਇਜ਼ਰਾਈਲ ਦਾ ਫਲਸਤੀਨ ਵਾਲਿਆਂ ਦੇ ਕਬਜ਼ੇ 'ਚ ਸੀਗਾ, ਜਿਹਨੂੰ ਛਡਾਉਣ ਲਈ ਕਹਿੰਦੇ ਸੀ ਵੀ ਅਸੀਂ ਇਹ ਹਮਲਾ ਕੀਤਾ।
ਹੂੰ ਹੂੰ ਹੂੰ
ਅਮਰੀਕਾ ਨੇ ਵੀ ਜ਼ੋਰ ਲਾ ਲਿਆ, ਯੂਰਪ ਦੇ ਮੁਲਕਾਂ ਨੇ, ਨਾਟੋ ਵਾਲਿਆਂ ਨੇ, ਫਲਾਣਿਆਂ ਨੇ, ਧਮਕਿਆਂ ਨੇ, ਸਭ ਨੇ ਪੈਸਾ ਵੀ ਦੇਤਾ, ਹਥਿਆਰ ਦੇਤੇ, ਬੰਬ ਦੇਤੇ, ਜਹਾਜ਼ ਦੇਤੇ, ਸਭ ਕੁਝ ਦੇਤਾ,
ਹੂੰ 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 ਸੁਪਰੀਮ ਪਾਵਰ ਨੈਟੋ ਦੀ, ਉਹਦਾ ਵੀ ਨਾਲ ਇਸਤੇਮਾਲ ਕੀਤਾ ਜੀ।
ਸਭ ਕੁਝ ਕੀਤਾ ਜੀ।
ਹਾਂ। ਹੂੰ
ਉਹ ਕਰਨ ਤੋਂ ਬਾਅਦ ਵੀ ਇਹ ਉਹਨੇ ਇੱਕ ਛੋਟੇ ਜਿਹੇ ਏਰੀਏ 'ਚ ਵੀ ਉੱਥੋਂ ਦੇ ਲੋਕਾਂ ਨੂੰ ਹਰਾ ਨਹੀਂ ਸਕੇ।
ਹੂੰ ਹੂੰ
ਤੇ ਅਖੀਰ ਨੂੰ ਇਹਨਾਂ ਨੂੰ ਹੁਣ ਆਉਣਾ ਪੈ ਗਿਆ ਜੀ ਸਮਝੌਤੇ ਤੇ।
ਹੂੰ
ਸਮਝੌਤੇ 'ਚ ਕੀ ਕੀਤਾ ਇਹਨਾਂ ਨੇ ਵੀ ਅਸੀਂ ਲੜਾਈ ਬੰਦ ਕਰਦੇ ਹਾਂ, ਅਸੀਂ ਬੰਬ ਨਹੀਂ ਸਿੱਟਦੇ, ਅਸੀਂ ਕੁਛ ਨਹੀਂ ਕਰਦੇ, ਤੁਸੀਂ ਐਂ ਕਰੋ ਜਿਉਂਦੇ ਚਾਹੇ ਮਰੇ ਸਾਡੇ ਬੰਦੇ ਮਾਰੋ, ਕਿਉਂਕਿ ਲੋਕ ਛਿੱਤਰ ਮਾਰ ਰਹੇ ਆ ਵੀ ਤੁਸੀਂ ਆਪਦਾ ਢਾਈ ਸੌ ਮੁੜਾ ਨਹੀਂ ਸਕੇ, ਉਹਨਾਂ ਦਾ ਪੈਂਹਠ ਹਜ਼ਾਰ ਮਾਰਤਾ।
ਹੂੰ ਹੂੰ ਠੀਕ ਹੈ। ਹੂੰ ਹੂੰ
ਤਾਂ ਜਿਹੜੀ ਉੱਥੋਂ ਦੀ ਇਜ਼ਰਾਈਲ ਦੀ ਸਰਕਾਰ ਆ ਉਹਦੇ ਖਿਲਾਫ ਵੀ ਤਾਂ ਮੁਜ਼ਾਹਰੇ ਕਰ ਰਹੇ ਆ ਲੋਕ।
ਹੂੰ ਹੂੰ
ਜਿਹੜੇ ਉੱਥੋਂ ਦੇ ਫੌਜੀ ਨੇ ਉਹਨਾਂ ਦੇ ਦਿਮਾਗਾਂ ਦੇ ਉੱਤੇ ਲੋਡ ਪੈ ਰਿਹਾ, ਖੁਦਕੁਸ਼ੀਆਂ ਕਰ ਰਹੇ ਆ ਵੀ ਅਸੀਂ ਬੇਕਸੂਰ ਬੱਚਿਆਂ ਨੂੰ ਮਾਰ ਕੇ ਆਏ ਆ।
ਹੂੰ
ਤਾਂ ਉਹ ਸਾਰੀਆਂ ਚੀਜ਼ਾਂ ਨੇ ਰਲ ਕੇ ਉਹਨਾਂ ਨੂੰ ਸਮਝੌਤੇ ਤੇ ਆਉਣ ਲਈ ਮਜਬੂਰ ਕੀਤਾ।
ਆ ਜਾਓ ਨਾਲ।
ਸਮਝੌਤਾ ਇਹ ਜਿਹੜਾ ਹੋਇਆ ਉਹ ਇਸ ਤਰ੍ਹਾਂ ਹੋਇਆ ਵੀ ਭਾਈ ਤੁਸੀਂ ਸਾਡੇ ਬੰਦੇ ਆ ਜਿਹੜੇ ਉਹ ਜਿਉਂਦੇ ਜਾਂ ਮੁਰਦਾ ਉਹ ਤੁਸੀਂ ਸਾਡੇ ਵਾਪਸ ਕਰ ਦਿਓ।
ਹੂੰ ਹੂੰ
ਜੇ ਤੁਹਾਡਾ ਅਸੀਂ ਇੱਕ ਕੈਦੀ ਰਿਹਾ ਕਰਾਂਗੇ, ਮਤਲਬ ਤੁਸੀਂ ਸਾਡਾ ਇੱਕ ਕੈਦੀ ਰਿਹਾ ਕਰੋਗੇ, ਇਜ਼ਰਾਈਲ ਕਹਿੰਦਾ ਫਲਸਤੀਨੀਆਂ ਨੂੰ, ਅਸੀਂ ਤੁਹਾਡੇ ਪੰਜਾਹ ਜਾਂ ਸੌ ਰਿਹਾ ਕਰਾਂਗੇ।
ਹੂੰ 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 ਹੂੰ
ਯਾਨੀ ਗੋਡਿਆਂ ਪਰ ਨੇ ਪੂਰਾ ਕਰਤਾ।
ਹੂੰ
ਇਹ ਤਾਂ ਨਹੀਂ ਆਪਾਂ ਕਹਿ ਸਕਦੇ ਵੀ ਇਜ਼ਰਾਈਲ ਦੁਬਾਰੇ ਨਹੀਂ ਹਮਲਾ ਬੋਲੂਗਾ, ਬੰਦੇ ਕਢਾ ਕੇ ਬੋਲ ਸਕਦਾ, ਪਰ ਬੰਦੇ ਉਹਨਾਂ ਤੋਂ ਫੌਜੀ ਐਕਸ਼ਨ ਰਾਹੀਂ ਨਹੀਂ ਕਢਾ ਸਕਦੇ।
ਹੂੰ ਹੂੰ ਹੂੰ
ਇਹ ਜਿਹੜੀ ਉਹਦੀ ਹਾਰ ਹੋਈ ਹੈ ਨਾ, ਇਹਦਾ ਨਹੀਂ ਕੋਈ ਤੋੜ ਉਹਨਾਂ ਕੋਲ, ਕੁਛ ਕਰ ਲੈਣ ਚਾਹੇ।
ਹੂੰ ਹੂੰ ਹੂੰ
ਇਹ ਚੋਂ ਇਹ ਵੀ ਪਤਾ ਲੱਗਿਆ ਵੀ ਜੇ ਲੋਕ ਆਪਦੀ ਲੜਾਈ ਨੂੰ ਨਾ ਤਿਆਗਣ ਤਾਂ ਵੱਡੀ ਤੋਂ ਵੱਡੀ ਸੁਪਰੀਮ ਤਾਕਤ ਵੀ ਨਵੇਂ ਤੋਂ ਨਵੇਂ ਹਥਿਆਰਾਂ ਨਾਲ ਵੀ ਜਿੱਤ ਨਹੀਂ ਸਕਦੀ, ਲੋਕ ਹੀ ਜਿੱਤਦੇ ਆ।
ਬਿਲਕੁਲ ਜੀ। ਹੂੰ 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 ਹੂੰ
ਇਹ ਵਾਰੀ ਵਾਰੀ ਇਤਿਹਾਸ ਨੇ ਸਾਬਤ ਕੀਤਾ ਤੇ ਇੱਕ ਵਾਰੀ ਫੇਰ ਸਾਬਤ ਕੀਤਾ। ਪਿਛਲੇ ਘੋਲ 'ਚ ਸਾਡੇ ਕਿਸਾਨ ਮੋਰਚੇ ਨੇ ਇਹ ਗੱਲ ਸਾਬਤ ਕੀਤੀ।
ਹੂੰ
ਤਾਂ ਇਹਦੇ 'ਚੋਂ ਅਸੀਂ ਕਹਿ ਸਕਦੇ ਹਾਂ ਕਿ ਲੋਕਾਂ ਦੀ ਤਾਕਤ ਆ ਜਿਹੜੀ ਉਹ ਸਾਰੇ ਹਥਿਆਰਾਂ ਦੇ ਉੱਤੋਂ ਦੀ ਆ, ਸਾਰੀਆਂ ਫੌਜਾਂ ਦੇ ਉੱਤੋਂ।
ਹੂੰ ਹੂੰ
ਤਾਂ ਇਸੇ ਤਾਕਤ ਨਾਲ ਅਸੀਂ ਲੜ ਰਹੇ ਹਾਂ।
ਹੂੰ
ਸੋ ਸਾਨੂੰ ਤਾਂ ਸੌ ਕੀ ਆ, ਸਾਨੂੰ ਤਾਂ ਦੋ ਸੌ ਪਰਸੈਂਟ ਵਿਸ਼ਵਾਸ ਹੈ ਕਿ ਅਸੀਂ ਜਿੱਤ ਕੇ ਹੀ ਵਾਪਸ ਜਾਵਾਂਗੇ।
ਹੂੰ ਹੂੰ ਇੱਕ ਬੰਨੇ ਭੈਣ ਜੀ ਤੁਸੀਂ ਗੱਲ ਕੀਤੀ ਹੈ, ਜਿਵੇਂ ਇਹ ਗੱਲ ਸੀ ਕਿ ਬੀਜੇਪੀ ਸਰਕਾਰ ਪ੍ਰੋਪੇਗੈਂਡਾ ਕਰ ਰਹੀ ਸੀ ਕਿ ਕਿਸਾਨ ਤੁਰ ਕੇ ਚਲੇ ਜਾਣ, ਜਿਵੇਂ ਵੀ ਚਲੇ ਜਾਣ, ਟਰਾਲੀਆਂ ਛੱਡ ਜਾਣ ਇੱਥੇ, ਇਹ ਟਰਾਲੀਆਂ ਲੈ ਕੇ ਜਾ ਰਹੇ, ਵਿੱਚ ਹਥਿਆਰ ਲੈ ਕੇ ਜਾ ਰਹੇ, ਜਾਂ ਕੀ ਕੁਛ ਇਸ ਤਰ੍ਹਾਂ ਪ੍ਰਚਾਰ ਕੀਤਾ ਜਾ ਰਿਹਾ ਸੀ। ਉਸ ਪ੍ਰਚਾਰ ਨੂੰ ਵੀ ਆਪਾਂ ਅੱਗੇ ਜਿਹੜੇ ਮਰਜੀਵੜੇ ਜਥੇ ਭੇਜੇ, ਲਗਾਤਾਰ ਤਿੰਨ ਜਥੇ ਭੇਜੇ, ਉਸ ਪ੍ਰਚਾਰ ਨੂੰ ਆਪਾਂ ਤੋੜਿਆ, ਬੀਜੇਪੀ ਦਾ ਪ੍ਰਚਾਰ ਸੀਗਾ। ਇੱਕ ਵਾਰ ਫਿਰ ਆਪਾਂ ਜਥਾ ਭੇਜ ਰਹੇ ਹੈਗੇ ਆ। ਫਿਰ ਦੂਸਰੇ ਬੰਨੇ ਜਿਹੜਾ ਰਸਤੇ ਦਾ ਰੌਲਾ ਪਿਆ ਵੀ ਕਿਸਾਨਾਂ ਨੇ ਰਸਤਾ ਬੰਦ ਕੀਤਾ ਹੈਗਾ, ਉਸ ਇਤਿਹਾਸ ਨੂੰ ਵੀ ਆਪਾਂ ਮਿਥਿਹਾਸ ਨੂੰ, ਜਿਹੜਾ ਸਰਕਾਰ ਦਾ ਪ੍ਰੋਪੇਗੈਂਡਾ ਸ਼ਾਇਦ ਮੀਡੀਆ ਦੇ ਵਿੱਚ ਵੀ ਹੈਗਾ ਸੀਗਾ, ਉਸ ਮਿਥਿਹਾਸ ਨੂੰ ਵੀ ਤੋੜਿਆ। ਹੁਣ ਇੱਕ ਨਵਾਂ ਜਿਹੜਾ ਪੰਜਾਬ ਸਰਕਾਰ ਜਾਂ ਕਹਿ ਸਕਦੇ ਕਿ ਮੀਡੀਆ ਦੇ ਵਿੱਚ ਪ੍ਰੋਪੇਗੈਂਡਾ ਹੋ ਰਿਹਾ ਕਿ ਕਿਸਾਨਾਂ ਦੀ ਕਣਕ ਜਿਹੜੀ ਮਹਿੰਗੀ ਹੋ ਗਈ ਹੈ, ਚਾਰ ਹਜ਼ਾਰ ਜਿਹਨੂੰ ਆਟਾ ਮਿਲ ਰਿਹਾ ਹੈਗਾ, ਬੱਤੀ ਤੇਤੀ ਸੌ ਨੂੰ ਜਿਹੜੀ ਜਿਹੜੀ ਕਿਸਾਨ ਉੱਥੇ ਜਿਹੜੇ ਬਾਰਡਰਾਂ ਤੇ ਲੜ ਰਹੇ ਆ, ਉਹ ਇੱਕ ਬੰਨੇ ਸੁਨੀਲ ਜਾਖੜ ਦਾ ਬਿਆਨ ਵੀ ਆਉਂਦਾ ਹੈਗਾ ਕਿ ਐਮਐਸਪੀ ਦੇ ਨਾਲ ਜਿਹੜਾ ਪੰਜਾਬ ਨੂੰ ਬਾਹਲਾ ਫਾਇਦਾ ਨਹੀਂ ਹੋਣ ਵਾਲਾ। ਦੂਸਰੇ ਬੰਨੇ ਜਿਹੜੀ ਹੁਣ ਕਿਸਾਨਾਂ ਦੀ ਕਣਕ ਜਿਹੜੀ ਉਹ ਉਹਦੇ ਰੇਟ ਵੱਧਦੇ ਹੈਗੇ ਆ। ਸੋ ਇਸ ਚੀਜ਼ ਨੂੰ ਲੈ ਕੇ ਜਿਹੜਾ ਸਰਕਾਰ ਪ੍ਰੋਪੇਗੈਂਡਾ ਕਰ ਰਹੀ ਹੈਗੀ ਕਿ ਜਿਹੜੀ ਕਿਸਾਨਾਂ ਦੀ ਕਣਕ ਮਹਿੰਗੀ ਹੋ ਗਈ ਹੈ, ਜਿਹੜਾ ਇਸ ਚੀਜ਼ ਨੂੰ ਤੁਸੀਂ ਕਿਸ ਕਿਸ ਤਰ੍ਹਾਂ ਦੇਖਦੇ ਹੋ?
ਕਿਸੇ ਵੀ ਕਿਸਾਨ ਦੀ ਕਣਕ ਤੇਈ ਸੌ ਪਝੱਤਰ ਰੁਪਈਆਂ ਤੋਂ ਵੱਧ ਨਹੀਂ ਵੇਚੀ।
ਹੂੰ
ਸਾਰਿਆਂ ਨੇ ਤੇਈ ਸੌ ਪਝੱਤਰ ਨੂੰ ਜਾਂ ਇਹ ਤੋਂ ਦਸ ਵੀਹ ਰੁਪਏ ਘੱਟ ਵੇਚੀ।
ਹੂੰ
ਹੋਇਆ ਕੀ ਆ, ਇਸ ਵਾਰੀ ਸਰਕਾਰੀ ਏਜੰਸੀਆਂ ਨੇ ਖਰੀਦ ਘੱਟ ਕੀਤੀ ਆ, ਪ੍ਰਾਈਵੇਟਾਂ ਨੇ ਖਰੀਦ ਜ਼ਿਆਦਾ ਕੀਤੀ।
ਜਿਹੜੀ ਪੀਡੀਐਸ ਦੇ ਤਹਿਤ ਉਹਨਾਂ ਹੀ ਉਨੀ ਕੁ ਉਹਨੇ ਗੜਾਉਣੀ ਕੀਤੀ।
ਹਾਂ ਤਾਂ ਜਿਹੜੀ ਮਾਰਕੀਟ ਦੇ ਵਿੱਚ ਅੱਗੇ ਐਫਸੀਆਈ ਸਪਲਾਈ ਦਿੰਦੀ ਸੀਗੀ, ਉਹ ਉਹਨਾਂ ਨੇ ਰੋਕੀ ਉਹ ਘਟਾਈ ਆ, ਉਹਦੇ ਕਰਕੇ ਮਹਿੰਗਾਈ ਹੋ ਗਈ।
ਹਾਂ ਬਿਲਕੁਲ। ਰੋਕੀ,
ਇਹ ਤਾਂ ਜਿਹੜੀ ਗੱਲ ਅਸੀਂ ਕਹਿ ਰਹੇ ਹਾਂ ਵੀ ਜੇ ਸਰਕਾਰ ਇਹਦੇ ਚੋਂ ਬਾਹਰ ਨਿਕਲ ਕੇ ਪ੍ਰਾਈਵੇਟ ਖਿਡਾਰੀਆਂ ਦੇ ਹਵਾਲੇ ਕਰ ਦੂਗੀ, ਜਿਹੜੀ ਖਾਣੇ ਦੀ ਮਾਰਕੀਟ ਆ ਸਾਰੀ, ਅਨਾਜ ਦੀ ਮਾਰਕੀਟ ਆ, ਲੋਕ ਤਾਂ ਭੁੱਖੇ ਮਰ ਜਾਣਗੇ।
ਫੂਡ ਚੈਨ ਜਿੰਨੀ ਪ੍ਰਾਈਵੇਟ ਹੋ ਜੂ।
ਮਤਲਬ ਇਹ ਤਾਂ ਇੱਕ ਛੋਟਾ ਜਿਹਾ ਸਮਝ ਲਓ ਵੀ ਚਾਰ ਹਜ਼ਾਰ ਨੂੰ ਜਿਹੜਾ ਹੋਇਆ, ਇਹ ਤਾਂ ਇੱਕ ਛੋਟਾ ਜਿਹਾ ਟ੍ਰੇਲਰ ਆ।
ਟ੍ਰੇਲਰ ਬਿਲਕੁਲ।
ਅਸੀਂ ਤਾਂ ਲੋਕਾਂ ਨੂੰ ਕਹਿਣਾ ਚਾਹੁੰਦੇ ਆ ਵੀ ਇਹ ਚਾਰ ਹਜ਼ਾਰ ਨੂੰ, ਇਹ ਦਸ ਹਜ਼ਾਰ ਨੂੰ ਵੀ ਹੋ ਜੂਗਾ।
ਜਿਹੜੀ ਆਪਾਂ ਐਮਐਸਪੀ ਦੀ ਮੰਗ ਕਰ ਰਹੇ ਹੈਗੇ, ਉਹਦਾ ਇੱਕ ਛੋਟਾ ਜਿਹਾ ਟ੍ਰੇਲਰ ਆਪਾਂ ਕਹਿ ਸਕਦੇ ਹਾਂ ਵੀ ਉਹ ਜਿਹੜਾ ਆਪਾਂ ਗੱਲ ਬਾਹਰ ਪ੍ਰਚਾਰੀ ਜਾ ਰਹੀ ਜੀ, ਇਕੱਲਾ ਕਿਸਾਨਾਂ ਦਾ ਮੋਰਚਾ ਹੈਗਾ ਜਾਂ ਇਹ ਮਜ਼ਦੂਰਾਂ ਦਾ ਮੋਰਚਾ ਨਹੀਂ ਹੈਗਾ ਜਾਂ ਸਮੁੱਚੇ ਵਰਗਾਂ ਦਾ ਮੋਰਚਾ ਨਹੀਂ ਹੈਗਾ।
ਇਹ ਤਾਂ ਜੀ ਹਰ ਉਸ ਬੰਦੇ ਦਾ ਮੋਰਚਾ ਜਿਹੜਾ ਰੋਟੀ ਖਾਂਦਾ, ਜਿਹੜੇ ਨੂੰ ਜਿਉਣ ਲਈ ਕੁਝ ਖਾਣਾ ਪੈਂਦਾ, ਇਹ ਉਸ ਬੰਦੇ ਦਾ ਮੋਰਚਾ।
ਹੂੰ ਬਿਲਕੁਲ, ਹੂੰ
ਕਿਉਂਕਿ ਇੰਨੇ ਸਾਲਾਂ ਤੋਂ ਅਸੀਂ ਐਮਐਸਪੀ ਤੇ ਵੇਚਦੇ ਆ ਰਹੇ ਹਾਂ, ਸਰਕਾਰੀ ਏਜੰਸੀਆਂ ਖਰੀਦਦੀਆਂ ਸੀਗੀਆਂ, ਸੈਲਾਂ ਜਾ ਕੇ ਉਹ ਮਾਰਕੀਟ 'ਚ ਵੇਚਦੀਆਂ ਸੀ, ਤਾਂ ਕਦੇ ਵੀ ਨਹੀਂ ਹੋਇਆ ਚਾਰ ਹਜ਼ਾਰ। ਇਸ ਵਾਰੀ ਕਿਉਂ ਹੋ ਰਿਹਾ? ਕਿਉਂਕਿ ਇਸ ਵਾਰੀ ਸਰਕਾਰੀ ਏਜੰਸੀਆਂ ਦੀ ਬਜਾਏ ਪ੍ਰਾਈਵੇਟ ਪਲੇਅਰਾਂ ਨੇ ਖਰੀਦਿਆ ਤੇ ਪ੍ਰਾਈਵੇਟ ਪਲੇਅਰਾਂ ਨੂੰ ਸਰਕਾਰ ਦੀ ਸ਼ਹਿ ਆ, ਠੀਕ ਹੈ, ਜਿਹਦੇ ਕਰਕੇ ਉਹ ਇੰਨਾ ਮੁਨਾਫਾ ਕਮਾ ਰਿਹਾ, ਲੁੱਟ ਰਹੇ ਆ, ਬਲੌਕ ਕਰਕੇ ਸਾਰਾ ਸਟੋਰ ਆ।
ਉਹਨਾਂ ਬਲਾਕ ਕਰ ਲਈ ਸਾਰੇ, ਹੂੰ ਬਿਲਕੁਲ।
ਦੂਜੀ ਜਿਹੜੀ ਗੱਲ ਆ ਤੁਸੀਂ ਮਤਲਬ ਪੁੱਛੀ ਸੀਗੀ, ਆਪਣਾ ਕੀ ਸਵਾਲ ਪੁੱਛਿਆ ਸੀ ਇੱਕ ਤੁਸੀਂ?
ਠੀਕ ਹੈ ਜੀ, ਅਸੀਂ ਉਹ ਗੱਲ ਕਣਕ ਦੇ ਆਟੇ ਦੀ ਗੱਲ ਕਰ ਰਹੇ ਸੀ ਵੀ ਆਟਾ ਮਹਿੰਗਾ ਹੋ ਗਿਆ ਜਾਂ ਕਣਕ ਮਹਿੰਗੀ ਹੋ ਗਈ,
ਹਾਂਜੀ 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 ਹਾਂ, ਉਹ ਤਾਂ ਮੈਂ ਤੁਹਾਨੂੰ ਐਕਸਪਲੇਨ ਹੀ ਕਰਤਾ। ਹਾਂਜੀ, ਇੱਕ ਗੱਲ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਸਰਕਾਰ ਆਪਦਾ ਜਿਹੜਾ ਮੁੱਦਾ ਕਿਸਾਨਾਂ ਨੂੰ ਬਦਨਾਮ ਕਰਨ ਦਾ, ਉਹਨੂੰ ਛੱਡ ਨਹੀਂ ਰਹੀ।
ਹੂੰ ਹੂੰ
ਜਦੋਂ ਵੀਹ ਸੌ ਬਾਈ ਪੰਜ ਜਨਵਰੀ ਨੂੰ ਮੋਦੀ ਦੀ ਪੰਜਾਬ ਫੇਰੀ ਹੋਈ, ਫਿਰੋਜ਼ਪੁਰ ਆਉਣਾ ਸੀ ਉਹਨੇ, ਤਾਂ ਉਸ ਵੇਲੇ ਸੰਯੁਕਤ ਕਿਸਾਨ ਮੋਰਚੇ ਨੇ,
ਫਿਰੋਜ਼ਪੁਰ ਦੇ ਵਿੱਚ, ਹੂੰ ਹੂੰ
ਉਗਰਾਹਾਂ ਧੜੇ ਨੇ, ਮਜ਼ਦੂਰ ਕਿਸਾਨ ਸੰਘਰਸ਼ ਕਮੇਟੀ ਨੇ, ਸਭ ਨੇ ਸੱਦਾ ਦਿੱਤਾ ਕਿ ਮੋਦੀ ਦੀ ਫੇਰੀ ਦਾ ਵਿਰੋਧ ਕਰਾਂਗੇ, ਕਿਉਂਕਿ ਲਖੀਮਪੁਰ ਖੀਰੀ ਦੇ ਵਿੱਚ ਕੋਈ ਇਨਸਾਫ ਨਹੀਂ ਮਿਲਿਆ, ਜਿਹੜੀਆਂ ਮੰਗਾਂ ਮੰਨੀਆਂ ਸੀ ਉਹਨਾਂ ਦਾ ਇਨਸਾਫ ਨਹੀਂ ਮਿਲਿਆ।
ਹੂੰ
ਤਾਂ ਸਾਰਿਆਂ ਨੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਜਾ ਕੇ ਪ੍ਰੋਟੈਸਟ ਕਰਨਾ ਸੀ, ਰੋਸ ਧਰਨੇ ਦੇਣੇ ਸੀ। ਫਿਰੋਜ਼ਪੁਰ 'ਚ ਵੀ ਲੋਕੀ ਜਾ ਰਹੇ ਸੀਗੇ ਆਪਦਾ ਰੋਸ ਧਰਨਾ ਦੇਣ ਨੂੰ ਇੱਧਰੋਂ।
ਹੂੰ
ਤਾਂ ਪ੍ਰਧਾਨ ਮੰਤਰੀ ਜੀ ਪਹੁੰਚੇ ਬਠਿੰਡੇ, ਬਠਿੰਡੇ ਪਹੁੰਚ ਕੇ ਉਹਨਾਂ ਨੂੰ ਲੱਗਿਆ ਵੀ ਹੈਲੀਕਾਪਟਰ ਰਾਹੀਂ ਨਹੀਂ, ਮੈਂ ਤਾਂ ਜਾਣਾਗਾ ਸੜਕ ਰਾਹੀਂ।
ਹੂੰ ਹੂੰ
ਅੱਛਾ ਜੀ, ਸੜਕ ਰਾਹੀਂ ਚੱਲ ਪਏ। ਹੁਣ ਕਿਸੇ ਨੂੰ ਕੀ ਪਤਾ ਭਾਈ ਪ੍ਰਧਾਨ ਮੰਤਰੀ ਸੜਕ ਰਾਹੀਂ ਆ ਰਿਹਾ, ਕਦੇ ਆਇਆ ਤਾਂ ਹੈ ਨਹੀਂ।
ਪ੍ਰੋਟੋਕਾਲ ਨਹੀਂ ਸੀ ਉਹ ਕਹਿ ਸਕਦੇ ਹਾਂ ਬਿਲਕੁਲ
ਨਾ, ਬਿਲਕੁਲ ਪ੍ਰੋਟੋਕਾਲ ਨਹੀਂ ਸੀਗਾ ਜੀ ਉਹ ਸੜਕ ਰਾਹੀਂ ਜਾਣ ਦਾ।
ਸੜਕ ਰਾਹੀਂ ਹੂੰ
ਦੂਜੀ ਗੱਲ ਇਹ ਹੈ ਵੀ ਉਹ ਕਿਸੇ ਨੇ ਘੇਰਿਆ ਨਹੀਂ ਉਹਨੂੰ, ਕਿਸੇ ਨੇ ਕੁਝ ਮਾਰਿਆ ਨਹੀਂ।
ਹੂੰ
ਉਸ ਵੇਲੇ ਦੇ ਮੁੱਖ ਮੰਤਰੀ ਦਾ ਬਿਆਨ ਯਾਦ ਕਰੋ।
ਹੂੰ ਹੂੰ ਬਿਲਕੁਲ।
ਉਹ ਕਹਿੰਦਾ ਕਿਸਾਨਾਂ ਦਾ ਕੀ ਕਸੂਰ ਆ, ਸੱਤਰ ਹਜ਼ਾਰ ਕੁਰਸੀ ਲਈ, ਸੱਤ ਹਜ਼ਾਰ ਬੰਦਾ ਆਇਆ, ਮੁੜ ਗਿਆ ਉੱਥੋਂ, ਪਤਾ ਲੱਗ ਗਿਆ ਉਹਨੂੰ ਵੀ ਇਕੱਠ ਨਹੀਂ ਹੋ ਰਿਹਾ।
ਹੂੰ ਚਰਨਜੀਤ ਸਿੰਘ ਚੰਨੀ ਸੀ
ਕਿਲੋਮੀਟਰ ਪਿੱਛੇ ਤੋਂ ਵਾਪਸ ਹੋ ਗਏ, ਕਿਸੇ ਨਾਲ ਕੋਈ ਲੜਾਈ ਝਗੜਾ ਤਾਂ ਨਹੀਂ ਨਾ ਹੋਇਆ।
ਹੂੰ ਹੂੰ
ਉਹਨਾਂ ਨੂੰ ਲੱਗਿਆ ਵੀ ਗਾਹਾਂ ਇਕੱਠ ਹੀ ਨਹੀਂਗਾ, ਆਪਾਂ ਜਾ ਕੇ ਬੇਇੱਜ਼ਤੀ ਕਰਾਵਾਂਗੇ, ਉੱਥੇ ਸਾਰੇ ਮੀਡੀਆ 'ਚ ਗੱਲ ਜਾਊਗੀ। ਇਹਦੀ ਬਜਾਏ ਆਪਾਂ ਇਹ ਗੱਲ ਲੈ ਜਾਓ ਵੀ ਪੰਜਾਬ ਵਾਲੀ ਸਰਕਾਰ ਤੋਂ ਪ੍ਰਬੰਧ ਨਹੀਂ ਕੀਤਾ ਗਿਆ, ਇਸ ਕਰਕੇ ਮੈਂ ਮੁੜ ਗਿਆ।
ਹੂੰ ਹੂੰ।
ਤਾਂ ਹੀ ਉਹਨੇ ਕਿਹਾ ਨਾ ਵੀ ਮਸਾਂ ਬਚ ਕੇ ਜਾ ਰਿਹਾ।
ਹੂੰ ਬਿਲਕੁਲ।
ਸੋ ਇਹ ਜਿਹੜੀਆਂ ਚੀਜ਼ਾਂ ਨੇ, ਇਹਨਾਂ ਚੀਜ਼ਾਂ ਤੋਂ ਹੁਣ ਅੱਛਾ ਫਿਰ ਇਹਨਾਂ ਨੇ ਕੀ ਕੀਤਾ?
ਹੂੰ
ਇਹਨਾਂ ਨੇ ਉਹ ਸਾਰਾ ਮਾਮਲਾ ਚੱਕ ਕੇ ਸੁਪਰੀਮ ਕੋਰਟ ਨੂੰ ਦਿੱਤਾ ਵੀ ਜੀ ਇਹ ਸਿਕਿਉਰਿਟੀ ਦੇ ਵਿੱਚ ਸੇਧ ਲੱਗ ਗਈ।
ਹੂੰ ਹਾਂ
ਫਿਰਦੇ ਤਾਂ ਉਹਦੇ ਆਲੇ ਦੁਆਲੇ ਬੀਜੇਪੀ ਵਾਲੇ ਬੰਦੇ ਝੰਡੇ ਚੱਕੀ, ਕਿਸਾਨ ਤਾਂ ਕੋਈ ਨਹੀਂ ਗਿਆ ਉੱਥੇ।
ਹੂੰ।
ਸਿਕਿਉਰਿਟੀ 'ਚ ਜੇ ਸੇਧ ਲੱਗੀ ਆ ਬੀਜੇਪੀ ਵਾਲਿਆਂ ਤੇ ਦੇ ਲਓ ਪਰਚਾ ਫਿਰ।
ਸ਼ਾਇਦ ਕੁਝ ਅਫਸਰ ਵੀ ਇਹਨਾਂ ਸਸਪੈਂਡ ਕੀਤੇ ਮੇਰੇ ਖਿਆਲ 'ਚ ਉਸ ਮਸਲੇ।
ਹਾਂਜੀ, ਇਹਨਾਂ ਨੇ ਸਾਰਾ ਜਿਹੜਾ ਤੋੜਾ ਸੀਗਾ, ਹੁਣ ਜਿਹੜਾ ਐਸਐਸਪੀ ਆ ਮੌਕੇ ਤੇ, ਨਾ ਤਾਂ ਉਹ ਲੋਕਾਂ ਨੂੰ ਇਹ ਦੱਸ ਸਕਦਾ ਕਿਉਂਕਿ ਸਿਕਿਉਰਿਟੀ ਦਾ ਮਸਲਾ ਵੀ ਭਾਈ ਇੱਥੋਂ ਦੀ ਪ੍ਰਧਾਨ ਮੰਤਰੀ ਨੇ ਲੰਘਣਾ, ਉਹ ਦੱਸ ਨਹੀਂ ਸਕਦਾ।
ਹੂੰ ਹੂੰ ਬਿਲਕੁਲ ਬਿਲਕੁਲ ਜੀ। ਦੱਸ ਨਹੀਂ ਸਕਦਾ।
ਉਹ ਬੇਨਤੀ ਕਰ ਸਕਦਾ ਵੀ ਭਾਈ ਪਾਸੇ ਹਟ ਜਾਓ, ਪਾਸੇ ਹਟ ਜਾਓ, ਕਿਉਂਕਿ ਪ੍ਰੋਟੋਕੋਲ ਇੱਕਦਮ ਉਹਨਾਂ ਨੇ ਬਦਲ ਲਿਆ।
ਬਿਲਕੁਲ
ਉਹ ਕੀ ਕਰੇ, ਉਹ ਵੀ ਫਸ ਗਿਆ, ਉਹ ਸ਼ਾਇਦ ਸਸਪੈਂਡ ਜਾਂ ਕੁਛ ਆਇਆ, ਉਹਨੂੰ ਵਿਚਾਰੇ ਨੂੰ ਸਜ਼ਾ ਮਿਲ ਗਈ। ਤਾਂ ਆਪਾਂ ਤਾਂ ਉਹਦੇ ਆਪਾਂ ਕਹਿੰਦੇ ਵੀ ਉਹ ਬੰਦੇ ਦਾ ਕਸੂਰ ਕੀ ਆ, ਸਕੀਮ ਤਾਂ ਤੁਸੀਂ ਆਪ ਬਦਲੀ ਆ, ਜਾਂ ਫਿਰ ਤੁਸੀਂ ਟਾਈਮ ਦਿਓ ਅਗਲੇ ਨੂੰ ਚਾਰ ਘੰਟਿਆਂ ਦਾ, ਤਿੰਨ ਘੰਟਿਆਂ ਦਾ ਟਾਈਮ ਦਿਓ ਵੀ ਭਾਈ ਸੜਕਾਂ ਕਲੀਅਰ ਕਰਾਓ, ਇੱਧਰ ਦੀ ਆਉਣਾ, ਠੀਕ ਹੈ, ਵੀ ਮੌਸਮ ਹੋ ਗਿਆ ਖਰਾਬ, ਹੁਣ ਪ੍ਰਧਾਨ ਮੰਤਰੀ ਇੱਧਰ ਦੀ ਆਊ, ਤੁਸੀਂ ਸੜਕਾਂ ਸਾਰੀਆਂ ਕਲੀਅਰ ਕਰ ਲਓ।
ਬਦਲੀ ਬਿਲਕੁਲ ਜੀ। ਹਾਂ ਬਿਲਕੁਲ ਜੀ। ਹਾਂ ਬਿਲਕੁਲ। ਹੂੰ ਬਿਲਕੁਲ ਜੀ।
ਕੋਈ ਟਾਈਮ ਤਾਂ ਦਿੰਦੇ, ਕੋਈ ਟਾਈਮ ਨਹੀਂ ਦਿੱਤਾ, ਕੋਈ ਗੱਲ ਨਹੀਂ ਹੋਈ ਉੱਥੇ, ਕੋਈ ਮਸਲਾ ਨਹੀਂ।
ਹੂੰ ਬਿਲਕੁਲ। ਹੂੰ
ਕਿਲੋਮੀਟਰ ਪਿੱਛੇ ਖੜਾ ਧਰਨੇ ਵਾਲਿਆਂ ਨੂੰ ਤਾਂ ਪਤਾ ਵੀ ਨਹੀਂ ਲੱਗਿਆ ਵੀ ਇੱਥੋਂ ਮੁੜ ਗਿਆ।
ਕਿੱਥੋਂ ਮੁੜ ਗਿਆ। ਮੇਰੇ ਮੇਰੇ ਖਿਆਲ ਚ ਸਿਕਿਉਰਿਟੀ ਵਾਲਿਆਂ ਨੂੰ ਨਹੀਂ ਪਤਾ ਲੱਗਾ ਵੀ ਕਿੱਥੋਂ ਮੁੜ ਗਿਆ।
ਉਹ ਤਾਂ ਬਾਅਦ ਚ ਪਤਾ ਲੱਗਿਆ ਵੀ ਭਾਈ ਇੱਥੋਂ ਤਾਂ ਪ੍ਰਧਾਨ ਮੰਤਰੀ ਮੁੜ ਗਿਆ।
ਹਾਂ ਬਿਲਕੁਲ ਜੀ।
ਠੀਕ ਹੈ, ਤਾਂ ਇਹਨਾਂ ਨੇ ਕੀ ਕੀਤਾ ਸੀਗਾ ਉਸ ਵੇਲੇ, ਜਿਹੜੀ ਜਾਇਜ਼ ਗੱਲ ਕਹਿ ਸਕਦੇ ਆ, ਚਲ ਪੁਲਿਸ ਦੇ ਐਂਗਲ ਤੋਂ ਆਪਾਂ ਤਾਂ ਨਹੀਂ ਮੰਨਦੇ ਉਹਨੂੰ, ਇਹਨਾਂ ਨੇ ਇੱਕ ਐਫ ਆਈ ਆਰ ਕਰਤੀ ਵੀ ਜੀ ਲੋਕਾਂ ਨੇ ਸੜਕ ਰੋਕੀ, ਆਵਾਜਾਈ 'ਚ ਵਿਘਨ ਪਾਇਆ।
ਹੂੰ ਹੂੰ
ਸੱਚੀ ਹੀ ਜੇ ਸਰਕਾਰ ਦੇ ਐਂਗਲ ਤੋਂ, ਪੁਲਿਸ ਦੇ ਐਂਗਲ ਤੋਂ ਦੇਖਣਾ ਤਾਂ ਇਹਨੂੰ ਹੀ ਗੱਲ ਸੀ।
ਹੂੰ
ਅੱਛਾ ਜੀ, ਇਹਨਾਂ ਨੇ ਐਵੇਂ ਹੀ ਫੜ ਧੜ ਕੇ ਕੁਛ ਬੰਦਿਆਂ ਦੀਆਂ ਜ਼ਮਾਨਤਾਂ ਕਰਤੀਆਂ। ਯਾਰ ਕਰਾ ਲਓ, ਕੀ ਹੈ ਇਹਦੇ ਚ, ਤੁਹਾਨੂੰ ਕੀ ਹੋਣ ਲੱਗਾ, ਦੋ ਸੌ ਰੁਪਇਆ ਜੁਰਮਾਨਾ, ਸਾਡਾ ਖਹਿੜਾ ਛੁੱਟ ਜੂ, ਕਰਾ ਲਓ ਯਾਰ, ਕਰਾ ਲਓ, ਕਰਤੀਆਂ।
ਹੂੰ
ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਸੁਪਰੀਮ ਕੋਰਟ ਰਾਹੀਂ ਦਬਾਅ ਪਾਇਆ ਗਿਆ ਪੰਜਾਬ ਸਰਕਾਰ ਤੇ। ਇਹਨਾਂ ਨੇ ਇੱਕ ਸਿੱਟ ਦਾ ਗਠਨ ਕਰਤਾ, ਸਿੱਟ ਨੇ ਲਾਤੀ ਤਿੰਨ ਸੌ ਸੱਤ। ਤਿੰਨ ਸੌ ਸੱਤ ਹੁੰਦੀ ਆ ਰੱਦਾ ਕਤਲ।
ਹੂੰ
ਪ੍ਰਧਾਨ ਮੰਤਰੀ ਨੂੰ ਇਹਦਾ ਮਤਲਬ ਮਾਰਨ ਦੀ ਸਕੀਮ ਸੀ। ਜੇ ਮਾਰਨਾ ਹੁੰਦਾ ਤੇ ਫਿਰ ਕਿਲੋਮੀਟਰ ਤੇ ਖੜਾ ਸੀ, ਲੋਕ ਵਗ ਜਾਂਦੇ ਉਧਰ ਨੂੰ।
ਬਿਲਕੁਲ ਜੀ।
ਕੋਈ ਨਹੀਂ ਗਿਆ।
ਹੂੰ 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 ਬਿਲਕੁਲ।
ਗਏ ਕੌਣ ਆ? ਬੀਜੇਪੀ ਵਾਲੇ। ਉਹਨਾਂ ਦੀਆਂ ਹਜੇ ਵੀਡੀਓ ਪਈਆਂ, ਉਹਨਾਂ ਤੇ ਪਰਚਾ ਦਿੱਤਾ ਕਿਸੇ? ਪਛਾਣਨ ਉਹਨਾਂ ਤੇ ਦੇ ਲੈਣ ਪਰਚੇ ਫਿਰ। ਸਿਕਿਉਰਿਟੀ ਬ੍ਰੀਚ ਤਾਂ ਉਹਨਾਂ ਨੇ ਕਰੀ ਆ।
ਬਿਲਕੁਲ ਜੀ।
ਉਹਨਾਂ ਦੀ ਖੁਦ ਦੀ ਵਰਕਰਾਂ ਨੇ, ਖੁਦ ਦੀ ਪਾਰਟੀ, ਕਿਸਾਨਾਂ ਨੇ ਕੁਝ ਨਹੀਂ ਕੀਤਾ, ਉਹ ਤਾਂ ਆਪਦੇ ਧਰਨੇ 'ਚ ਜਿੱਥੇ ਸੀ ਉੱਥੇ ਰਹੇ।
ਹੂੰ ਬਿਲਕੁਲ। ਸੰਗਠਿਤ ਰੂਪ ਚ ਹੈਗੇ ਸੀ,
ਸੰਗਠਿਤ ਰੂਪ 'ਚ ਹੈਗੇ ਸੀ, ਜਿੱਥੇ ਸੀਗੇ ਉੱਥੇ ਹੀ ਰਹੇ, ਕਿਲੋਮੀਟਰ ਦੂਰ।
ਹੂੰ
ਅੱਛਾ, ਉਹਨਾਂ ਕੋਲ ਕੋਈ ਹਥਿਆਰ ਨਹੀਂ ਝੰਡਿਆਂ ਤੋਂ ਬਿਨਾਂ।
ਹੂੰ ਬਿਲਕੁਲ।
ਝੰਡੇ ਹੀ ਨੇ ਨਾ, ਝੰਡਿਆਂ ਨਾਲ ਕਿਲੋਮੀਟਰ ਦੂਰ ਖੜੇ ਬੰਦੇ ਦੀ ਸਿਕਿਉਰਿਟੀ ਨੂੰ ਕਿਵੇਂ ਖਤਰਾ ਹੋਊ?
ਹਾਂ, ਇੱਥੇ ਵੀ ਬਿਲਕੁਲ ਜੀ।
ਇੱਕ ਵੀ ਬੰਦਾ ਉਧਰ ਨੂੰ ਵਧਿਆ ਨਹੀਂ।
ਹੂੰ
ਸੋ ਇਹਨਾਂ ਨੇ ਤਿੰਨ ਸੌ ਸੱਤ ਲਾ ਕੇ ਹੁਣ ਇਹ ਵਾਰੰਟ ਕੱਢ ਰਹੇ ਲੋਕਾਂ।
ਹੂੰ ਹੂੰ
ਤਾਂ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦੇ ਆ, ਇਹ ਤੁਸੀਂ ਭਰਿੰਡਾਂ ਦੇ ਖੱਖਰ ਨਾਲ ਪੰਗਾ ਲੈ ਰਹੇ ਹੋ।
ਬਿਲਕੁਲ।
ਇਹ ਕਿੰਨੇ ਵਾਰੀ ਪ੍ਰਧਾਨ ਮੰਤਰੀ ਨੇ ਮਤਲਬ ਇਸ ਤਰ੍ਹਾਂ ਲੋਕਾਂ ਨੂੰ ਟੰਗਿਆ ਵੀ ਜੀ ਮੈਨੂੰ ਮਾਰਨ ਦੀ ਸਾਜ਼ਿਸ਼ ਹੋ ਰਹੀ ਸੀ।
ਹੂੰ ਹੂੰ।
ਤੁਹਾਨੂੰ ਯਾਦ ਹੋ ਪਹਿਲਾਂ ਵੀ ਕੇਸ ਬਣੇ ਆ ਪ੍ਰਧਾਨ ਮੰਤਰੀ ਨੂੰ ਮਾਰਨ ਦੀ ਸਾਜ਼ਿਸ਼ ਦੇ, ਤੇ ਉਹਨਾਂ ਕੇਸਾਂ 'ਚ ਕੁਝ ਵੀ ਨਹੀਂ ਸੀਗਾ।
ਹੂੰ
ਠੀਕ ਹੈ, ਇੱਕ ਆ ਜਿਹੜਾ ਭੀਮਾ ਕੋਰੇਗਾਂਵ ਕੇਸ ਬਣਿਆ ਸੀ, ਉਹਦੇ 'ਚ ਤਾਂ ਸਬੂਤ ਸਾਹਮਣੇ ਆ ਗਿਆ ਵੀ ਬੰਦੇ ਦੇ ਕੰਪਿਊਟਰ 'ਚ ਆਪ ਚੀਜ਼ਾਂ ਪਾਤੀਆਂ, ਮੁੜ ਕੇ ਕਹਿੰਦੇ ਜਿਹਦੇ ਕੰਪਿਊਟਰ 'ਚ ਆਹ ਮਿਲ ਗਿਆ।
ਹੂੰ
ਠੀਕ ਹੈ, ਇਸ ਕਰਕੇ ਇਹ ਮਤਲਬ ਸਿਰੇ ਦੀ ਹੱਦ ਤੱਕ ਜਾਣਾ ਚਾਹੁੰਦੇ ਆ, ਪਰ ਬਈ ਇਹ ਤੁਹਾਡਾ ਬਾਹਰ ਪੁੱਗ ਗਿਆ ਹੋਊਗਾ, ਪੰਜਾਬ 'ਚ ਇਹ ਪੁੱਗਣਾ ਨਹੀਂ। ਜੇ ਪੰਜਾਬ ਵਾਲੀ ਭਗਵੰਤ ਮਾਨ ਸਰਕਾਰ ਇੰਨਾ ਦਬਾਅ ਮੰਨੂਗੀ, ਉਹਨਾਂ ਦੇ ਮਗਰ ਲੱਗ ਕੇ ਕਿਸਾਨਾਂ ਦੇ ਝੂਠੇ ਪਰਚੇ ਪਾਊਗੀ, ਫਿਰ ਭਗਵੰਤ ਮਾਨ ਸਰਕਾਰ ਨੂੰ ਵੀ ਕਰਾਰਾ ਜਵਾਬ ਦੇਵਾਂਗੇ।
ਹੂੰ ਹੂੰ ਅਖੀਰ ਦੇ ਵਿੱਚ ਆਪਾਂ ਗੱਲ ਕਰੀਏ ਇਸ ਮੋਰਚਿਆਂ ਦੀ ਜਾਂ ਲੱਗੇ ਹੋਏ ਮੋਰਚਿਆਂ ਦੀ, ਕੀ ਸੁਣਨ ਵਾਲਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਂ ਸੁਣਨ ਵਾਲਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਇਹ ਮੋਰਚੇ ਸਾਡੀ ਹੋਂਦ ਦਾ ਸਵਾਲ ਨੇ, ਨਸਲ ਦਾ ਤੇ ਫਸਲ ਦਾ ਸਵਾਲ,
ਹੂੰ
ਕਿਉਂਕਿ ਸਾਡਾ ਸਾਰਾ ਸੱਭਿਆਚਾਰ, ਸਾਡਾ ਸਾਰਾ ਇਤਿਹਾਸ ਖੇਤੀ ਨਾਲ ਜੁੜਿਆ।
ਹੂੰ
ਬਾਬਾ ਬੰਦਾ ਸਿੰਘ ਬਹਾਦਰ ਨੇ ਕਿਸਾਨਾਂ ਨੂੰ ਜ਼ਮੀਨਾਂ ਦਿੱਤੀਆਂ, ਮਾਲਕ ਬਣਾਏ ਆ, ਤਾਂ ਸਾਡਾ ਸਾਰਾ ਕੁਝ ਉਹ ਪਲਟਦਾ।
ਬਿਲਕੁਲ ਹੂੰ
ਪਲਟਾਉਣਾ ਘਰੇ ਬਹਿ ਜਾਓ, ਨਹੀਂ ਪਲਟਾਉਣਾ ਮੋਰਚੇ 'ਚ।
ਹੂੰ ਹੂੰ
ਸੋ ਇਹ ਇੱਕ ਵੰਗਾਰ ਹੀ ਆ ਵੀ ਭਾਈ ਸਾਰੇ ਮੋਰਚਿਆਂ 'ਚ ਆ ਜਾਓ। ਤਿੰਨ ਥਾਵਾਂ ਤੇ ਆਪਣਾ ਚੱਲਦਾ, ਰਾਜਸਥਾਨ ਦਾ ਰਤਨਪੁਰੇ ਚੱਲਦਾ, ਇੱਕ ਆਪਣਾ ਖਨੌਰੀ ਚੱਲਦਾ, ਇੱਕ ਆਪਣਾ ਸ਼ੰਭੂ ਤੇ ਚੱਲਦਾ। ਕੋਈ ਨਾ ਘਰੇ ਰਹੋ, ਵਾਰੀ ਨਾਲ ਸਾਰੇ ਇੱਥੇ ਹਾਜ਼ਰੀਆਂ ਲਵਾਓ, ਟਰੈਕਟਰ ਟਰਾਲੀਆਂ ਤੰਬੂ ਲੈ ਕੇ ਪਹੁੰਚੋ, ਇੱਥੇ ਬੈਠੀਏ ਆਪਾਂ ਓਨਾ ਚਿਰ ਲੜੀਏ ਜਿੰਨਾ ਚਿਰ ਆਪਾਂ ਸਰਕਾਰ ਨੂੰ ਗੱਲਾਂ ਮਨਾ ਨਹੀਂ ਲੈਂਦੇ।
ਹੂੰ
ਔਰ ਜਿੱਦੇ ਅਸੀਂ ਮਨਾ ਲਾਂਗੇ, ਇਹ ਇਕੱਲੇ ਸਾਡੇ ਮੁਲਕ ਦੇ ਕਿਸਾਨਾਂ ਦੀ ਜਿੱਤ ਨਹੀਂ ਹੋਊਗੀ, ਇਹ ਦੁਨੀਆ ਭਰ ਦੇ ਕਿਸਾਨਾਂ ਦੀ ਜਿੱਤ ਹੋਊਗੀ, ਕਿਉਂਕਿ ਦੂਜੇ ਥਾਵਾਂ ਤੋਂ, ਅਮਰੀਕਾ ਵਰਗੀਆਂ ਥਾਵਾਂ ਤੋਂ ਇਹਨਾਂ ਨੇ ਕਿਸਾਨੀ ਖਤਮ ਕਰਤੀ, ਉਹਨਾਂ ਦੀ ਆਬਾਦੀ ਡੇਢ ਪਰਸੈਂਟ ਆ। ਪਰ ਇੱਕ ਮੈਂ ਤੁਹਾਨੂੰ ਹੋਰ ਤੱਥ ਦੱਸਦਾ, ਉੱਥੇ ਵੀ ਕਿਸਾਨੀ ਦੀ ਖੁਦਕਸ਼ੀ ਦੀ ਪ੍ਰਤੀਸ਼ਤ ਸਾਡੇ ਨਾਲੋਂ ਘੱਟ ਨਹੀਂ, ਹਾਲਾਂਕਿ ਉੱਥੇ ਵੀਹ ਵੀਹ ਹਜ਼ਾਰ ਏਕੜ ਤੋਂ ਘੱਟ ਕੋਈ ਤੁਹਾਨੂੰ ਫਾਰਮ ਨਹੀਂ ਮਿਲਦਾ, ਖੇਤ ਨਹੀਂ ਮਿਲਦਾ। ਜਿਹੜਾ ਇਹ ਕਹਿੰਦੇ ਨਾ ਵੀ ਛੋਟੀ ਫਾਰਮਿੰਗ ਆ ਜਿਹੜੀ ਉਹ ਨਹੀਂ ਫਾਇਦੇਮੰਦ ਹੈਗੀ, ਉਹ ਵੀਹ ਹਜ਼ਾਰ ਏਕੜ ਵਾਲਿਆਂ ਨੂੰ ਵੀ ਤੁਸੀਂ ਤਾਂ ਖੁਦਕਸ਼ੀਆਂ ਕਰਾ ਰਹੇ ਹੋ, ਪੰਜਾਹ ਹਜ਼ਾਰ ਏਕੜ ਵਾਲਿਆਂ ਨੂੰ ਵੀ ਖੁਦਕਸ਼ੀਆਂ ਕਰਾ ਰਹੇ ਹੋ। ਆ ਫਰਾਂਸ ਵਾਲੇ, ਯੂਕੇ ਵਾਲੇ ਟਰੈਕਟਰ ਲੈ ਕੇ ਆਏ ਆ ਰਾਜਧਾਨੀਆਂ 'ਚ, ਉਹ ਕਿਉਂ ਆ ਗਏ? ਉਹਨਾਂ ਦੇ ਤਾਂ ਵੱਡੇ ਵੱਡੇ ਫਾਰਮ ਆ, ਉੱਥੇ ਤਾਂ ਤੁਸੀਂ ਬਹੁਤ ਪਾਲਿਸੀਆਂ ਲਾਗੂ ਕਰਤੀਆਂ। ਉੱਥੇ ਕਿਸਾਨ ਕਾਹਦੇ ਤੋਂ, ਉਹਨਾਂ ਨੂੰ ਸਬਸਿਡੀਆਂ ਵੀ ਬਹੁਤ ਦੇ ਰਹੇ ਹੋ, ਪਰ ਫਿਰ ਵੀ ਉੱਥੇ ਕਿਸਾਨ ਦੁਖੀ ਆ। ਇਹਦਾ ਮਤਲਬ ਇਹ ਹੈ ਕਿ ਜਿਹੜੀਆਂ ਦੁਨੀਆ ਪੱਧਰ ਦੇ ਉੱਤੇ ਤੁਸੀਂ ਨੀਤੀਆਂ ਲਾਗੂ ਕਰ ਰਹੇ ਹੋ ਕਾਰਪੋਰੇਟ ਪੱਖੀ, ਉਹ ਸਭ ਨੂੰ, ਚਾਹੇ ਕੋਈ ਵੱਡਾ ਕਿਸਾਨ ਆ, ਚਾਹੇ ਕੋਈ ਛੋਟਾ ਕਿਸਾਨ ਆ, ਚਾਹੇ ਪੰਜ ਹਜ਼ਾਰ ਏਕੜ ਵਾਲਾ, ਵੀਹ ਹਜ਼ਾਰ ਏਕੜ ਵਾਲਾ, ਸਭ ਨੂੰ ਹੀ ਉਹ ਰਗੜ ਰਹੀਆਂ। ਸੋ ਇਹ ਸਾਡੀ ਹੋਂਦ ਦਾ, ਕਿਸਾਨੀ ਦੀ ਹੋਂਦ ਦਾ ਸਵਾਲ, ਇਸ ਕਰਕੇ ਸਾਨੂੰ ਇਹ ਲੜਾਈ ਲੜਨੀ ਬਹੁਤ ਜ਼ਰੂਰੀ ਹੈ। ਔਰ ਇਤਿਹਾਸ ਦੇ ਵਿੱਚ ਜੇ ਅਸੀਂ ਚਾਹੁੰਦੇ ਹਾਂ ਕਿ ਸਾਡੀ ਪੀੜ੍ਹੀ ਦਾ ਨਾਂ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਵੇ, ਤਾਂ ਆਪਾਂ ਇਸ ਸੰਘਰਸ਼ ਨੂੰ ਲੜੀਏ ਓਨਾ ਚਿਰ ਜਿੰਨਾ ਚਿਰ ਅਸੀਂ ਜਿੱਤ ਨਹੀਂ।
ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ, ਸਾਡੀ ਗੱਲ ਤੁਸੀਂ ਲੋਕਾਂ ਤੱਕ ਲੈ ਕੇ ਜਾਓਗੇ। ਤੁਹਾਡਾ, ਤੁਹਾਡੇ ਚੈਨਲ ਦਾ, ਮੀਡੀਆ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸੋ ਇਹ ਸਨ ਮੇਰੇ ਨਾਲ ਮਹਿਲਾ ਆਗੂ ਬੀਕੇਯੂ ਕ੍ਰਾਂਤੀਕਾਰੀ ਤੋਂ ਮਾਤਾ ਸੁਖਵਿੰਦਰ ਕੌਰ ਜੀ। ਸੋ ਸੁਨੇਹਾ ਅਖੀਰ ਦੇ ਵਿੱਚ ਇਹੀ ਆਪਾਂ ਸਾਰੀ ਗੱਲਬਾਤਾਂ ਨਿਚੋੜ ਕੱਢ ਸਕਦੇ ਹਾਂ ਕਿ ਸਾਡੇ ਕੋਲੇ ਜੇਕਰ ਆਪਾਂ ਪੰਜਾਬ ਦੇ ਵਾਸੀ ਹੈਗੇ ਆ ਤੇ ਕਿਸਾਨ ਆ, ਤੇ ਸਾਨੂੰ ਕਿਸਾਨੀ ਦੇ ਹੱਕ ਲੈਣ ਵਾਸਤੇ ਜਦੋਜਹਿਦ ਦੇ ਵਿੱਚ ਲਗਾਤਾਰ ਵੱਖ-ਵੱਖ ਸਾਧਨਾਂ ਨਾਲ, ਭਾਵੇਂ ਟਰੈਕਟਰ ਟਰਾਲੀਆਂ ਨੇ, ਕਿਸ ਤਰ੍ਹਾਂ ਵੀ ਅਸੀਂ ਇਸ ਪ੍ਰਬੰਧਾਂ ਦੇ ਵਿੱਚ ਵੱਧ ਤੋਂ ਵੱਧ ਕਿਸਾਨਾਂ ਮਜ਼ਦੂਰਾਂ ਲੱਗੇ ਹੋਏ ਮੋਰਚਿਆਂ ਦੇ ਵਿੱਚ ਸਾਥ ਦੇਈਏ। ਸੋ ਸਾਡੀ ਜਿਹੜੀ ਵੀਡੀਓ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਨਾ ਤੇ ਸਾਡਾ ਜਿਹੜਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।